ਵਿਧਾਇਕ ਕੁਲਦੀਪ ਸਿੰਘ ਢਾਲੀਵਾਲ ਵੱਲੋਂ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਕਿਸਾਨਾਂ ਨੂੰ ਮੁਆਵਜ਼ਾ ਰਾਸ਼ੀ ਦੇ ਮਨਜ਼ੂਰੀ ਪੱਤਰ ਵੰਡੇ ਹਾਲ ਹੀ ਵਿੱਚ ਆਏ ਹੜ੍ਹ ਕਾਰਨ ਵੱਡੇ ਪੱਧਰ ਤੇ ਨੁਕਸਾਨ ਝੱਲਣ ਵਾਲੇ 29 ਪਿੰਡਾਂ ਦੇ ਕਿਸਾਨਾਂ ਲਈ ਸਰਕਾਰ ਨੇ ਕੁੱਲ 5 ਕਰੋੜ 72 ਲੱਖ ਰੁਪਏ ਦੀ ਵੱਡੀ ਰਕਮ ਜਾਰੀ ਕੀਤੀ ਅੱਜ 29 ਪਿੰਡਾਂ ਦਾ ਜਿਹੜੇ ਸਾਡੇ ਮਤਲਬ ਵੱਖ-ਵੱਖ ਹੜਪੀਟ ਸੀਗੇ ਉਹਨਾਂ ਨੂੰ ਚੈੱਕ ਜਿਹੜੇ ਵੰਡੇ ਆ ਕਰੀਬ 5 ਕਰੋੜ ਤੋਂ ਉੱਪਰ ਜਿਹੜੇ ਚੈੱਕ ਅੱਜ ਅਸੀਂ ਦਿੱਤੇ ਆ ਉਹਦਾ ਅਸੀਂ ਤੈਅ ਕੀਤਾ ਕਿ ਐਸੇ ਮਹੀਨੇ ਦੇ ਵਿੱਚ ਵਿੱਚ ਸਾਡੇ ਚੈੱਕ ਜਿਹੜੇ ਆ ਸਾਡਾ ਮੁਆਜਰਾ ਜਿਹੜਾ ਉਹ ਦੇ ਦਿੱਤਾ ਜਾਊਗਾ ਔਰ ਫਿਰ ਇੱਕ ਵਾਰ ਅਸੀਂ ਬੰਦਾ ਜਾਂਚ ਕਰ ਲਾਂਗੇ ਕਿ ਕੋਈ ਬੰਦਾ ਰਹਿਤ ਨਹੀਂ ਗਿਆ ਕੋਈ ਵੀ ਬੰਦਾ ਜਿੱਦਾ ਨੁਕਸਾਨ ਹੋਇਆ ਹਰ ਪੀੜ ਦੇ ਨਾਲ ਉਸ ਬੰਦੇ ਨੂੰ ਮੁਆਜਰਾ ਜਿਹੜਾ ਉਹ ਦੇਣਾ ਹੀ ਦੇਣਾ ਇਹ ਸਾਡੇ ਮਾਨਯੋਗ ਮੁਖਤਿਆਰੀ ਸਾਭਦੀ ਦਾਅਵਾ ਹੈ ਪドドਸੀ ਦੇਾਂਗੇ ਉਹ ਐਸੇ ਮਹੀਨੇ ਦੇ ਵਿੱਚ ਇਹ ਸਾਧਨ ਕੰਪਲੀਟ ਹੋ ਜਾ ਕੋਈ ਲੋਕਾਂ ਨੂੰ ਮੁਸ਼ਕਲ ਨਹੀਂ ਆ ਰਹੀ ਜਿਵੇਂ ਠੇਕੇ ਦੀ ਜ਼ਮੀਨਾਂ ਉਹ ਮਾਲਕਾਂ ਨੂੰ ਜਾਣਗੇ ਜਾਂ ਠੇਕੇਦਾਰਾਂ ਨੂੰ ਨਹੀਂ ਨਹੀਂ ਠੇਕੇਦਾਰ ਉਹ ਤੈ ਹੈ ਜੀ ਜਿਹੜਾ ਬੰਦੇ ਨੇ ਠੇਕੇ ਦੇ ਜ਼ਮੀਨ ਲਈ ਉਹਨੂੰ ਹੀ ਮਾਜਦਾ ਦਵਾਵਾਂਗੇ ਹੋਦਗੇ ਕੋਈ ਲੋਕਾਂ ਨੂੰ ਸਰਕਾਰੀ ਜ਼ਮੀਨਾਂ ਜਿਵੇਂ ਆਪਣੇ ਏਰੀਆ ਵਿੱਚ ਕਾਫੀ ਵੱਡ ਜਿਹਦੇ ਮਸਦੀ ਹੋਵੇ ਸਰਕਾਰੀ ਜ਼ਮੀਨ ਹੈ ਜਿਹਦੇ ਕੋ ਵਗਦੀ ਹੈ ਜਿਹਦਾ ਨੁਕਸਾਨ ਹੋਇਆ ਉਹਨੂੰ ਮਾਜਦਾ ਦੇਣਾ ਬਸ ਹੋਦਗੇ ਠੀਕ ਹੈ ਬੰਦੇ ਕਹਿੰਦੇ ਅੱਜ 29 ਪਿੰਡਾਂ ਦਾ ਜਿਹੜੇ ਸਾਡੇ ਮਤਲਬ ਵੱਖ-ਵੱਖ ਹਰ ਪੀੜਤ ਸੀਗੇ ਉਹਨਾਂ ਨੂੰ ਚੈੱਕ ਜਿਹੜੇ ਬੰਦੇ ਆ ਕਰੀਬ 5 ਕਰੋੜ ਤੋਂ ਉੱਪਰ ਜਿਹੜੇ ਚੈੱਕ ਅੱਜ ਅਸੀਂ ਦਿੱਤੇ ਆ ਉਹਦਾ ਅਸੀਂ ਤੈਅ ਕੀਤਾ ਕਿ ਐਸੇ ਮਹੀਨੇ ਦੇ ਵਿੱਚ ਵਿੱਚ ਸਾਡੇ ਚੈੱਕ ਜਿਹੜੇ ਆ ਸਾਡਾ ਮੁਆਜਰਾ ਜਿਹੜਾ ਉਹ ਦੇ ਦਿੱਤਾ ਜਾਊਗਾ ਔਰ ਫਿਰ ਇੱਕ ਵਾਰ ਅਸੀਂ ਬੰਦਾ ਜਾਂਚ ਕਰ ਲਾਂਗੇ ਕਿ ਕੋਈ ਬੰਦਾ ਰਹਿਤ ਨਹੀਂ ਗਿਆ ਕੋਈ ਵੀ ਬੰਦਾ ਜਿੱਦਾ ਨੁਕਸਾਨ ਹੋਇਆ ਹਰ ਪੀੜ ਦੇ ਨਾਲ ਉਸ ਬੰਦੇ ਨੂੰ ਮੁਆਜਰਾ ਜਿਹੜਾ ਉਹ ਦੇਣਾ ਹੀ ਦੇਣਾ ਇਹ ਸਾਡੇ ਮਾਨਯੋਗ ਮੁਖਵੰਤੀ ਸਾਹਿਬ ਦੀ ਦਾਅਤ ਹੈ ਉਦੋਂ ਅਸੀਂ ਦੇਾਂਗੇ ਉਹ ਐਸੇ ਮਹੀਨੇ ਦੇ ਵਿੱਚ ਇਹ ਸਾਰਾ ਕੰਮਪਲੀਟ ਹੋ ਜਾਊਗਾ ਕੋਈ ਲੋਕਾਂ ਨੂੰ ਮੁਸ਼ਕਲ ਨਹੀਂ ਆ ਰਹੀ ਜਿਵੇਂ ਠੇਕੇ ਦੇ ਜ਼ਮੀਨਾਂ ਉਹ ਮਾਲਕਾਂ ਨੂੰ ਜਾਣਗੇ ਜਾਂ ਠੇਕੇਦਾਰਾਂ ਨੂੰ ਨਹੀਂ ਨਹੀਂ ਠੇਕੇਦਾਰ ਉਹ ਤੈ ਹੈ ਜੀ ਜਿਹੜਾ ਬੰਦੇ ਨੇ ਠੇਕੇ ਦੇ ਜ਼ਮੀਨ ਲਈ ਉਹਨੂੰ ਹੀ ਮਾਜਦਾ ਦਵਾਵਾਂਗੇ ਹੋਦ ਕੇ ਕੋਈ ਲੋਕਾਂ ਨੂੰ ਸਰਕਾਰੀ ਜ਼ਮੀਨਾਂ ਜਿਵੇਂ ਆਪਣੇ ਏਰੀਆ ਵਿੱਚ ਕਾਫੀ ਜਿਹਦੇ ਮੱਦੀ ਹੋਵੇ ਸਰਕਾਰੀ ਜ਼ਮੀਨ ਹੈ ਜਿਹਦੇ ਕੋ ਵਗਦੀ ਆ ਜਿਹਦਾ ਨੁਕਸਾਨ ਹੋਇਆ ਉਹਨੂੰ ਮਾਜਦਾ ਦੇਣਾ ਬਸ ਹੋਦ ਕੇ ਠੀਕ ਹੈ